ਪਿਤਾ ਮਹਿਤਾ ਕਾਲੂ ਜੀ ਇੱਕ ਉਤਸ਼ਾਹੀ ਪਿਤਾ ਹੋਣ ਕਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੱਕ ਕਮਾਊ ਪੁੱਤ ਦੇ ਰੂਪ ਵਿੱਚ ਵੇਖਣਾ ਚਾਹੁੰਦੇ ਸਨ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਹਮੇਸ਼ਾ ਭਗਤੀ ਵਿੱਚ ਹੀ ਲੀਨ ਰਹਿੰਦੇ ਅਤੇ ਬਹੁਤ ਘੱਟ ਖਾਂਦੇ ਪੀਂਦੇ। ਇਹ ਸਭ ਦੇਖ ਕੇ ਮਹਿਤਾ ਕਾਲੂ ਜੀ ਬਹੁਤ ਪਰੇਸ਼ਾਨ ਰਹਿੰਦੇ ਸਨ। ਇਹ ਸਭ ਦੇਖਦੇ ਹੋਏ ਪਿਤਾ ਮਹਿਤਾ ਕਾਲੂ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭਾਈ ਜੈ ਰਾਮ ਜੀ ਕੋਲ ਸੁਲਤਾਨਪੁਰ ਲੋਧੀ ਭੇਜ ਦਿੱਤਾ। ਸੰਨ 1484 ਈਸਵੀ ਦੀ ਗੱਲ ਹੈ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ 15 ਕੁ ਸਾਲ ਦੇ ਸਨ, ਉਹ ਸੁਲਤਾਨਪੁਰ ਲੋਧੀ ਆਪਣੀ ਭੈਣ ਜੀ ਕੋਲ ਆ ਗਏ। ਉੱਥੇ ਉਹਨਾਂ ਨੇ ਸੰਨ 1485 ਵਿੱਚ ਮੋਦੀਖਾਨੇ ਵਿੱਚ ਮੋਦੀ ਦੀ ਅਸਾਮੀ ਤੇ ਨੌਕਰੀ ਕੀਤੀ। ਮੋਦੀ ਦਾ ਕੰਮ ਦਿੱਤੀਆਂ ਜਿਨਸਾਂ ਅਤੇ ਵੱਟੀ ਰਕਮ ਦਾ ਹਿਸਾਬ ਰੱਖਣਾ ਹੁੰਦਾ ਸੀ। ਇਸ ਦੇ ਬਦਲੇ ਤਨਖਾਹ ਮਿਲਦੀ ਸੀ। ਗੁਰੂ ਜੀ ਨੇ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਇਆ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ ਤੇ ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਵਰਤਾਓ ਕਰਦੇ। ਸਾਰਾ ਆਲਮ ਉਹਨਾਂ ਤੋਂ ਬਹੁਤ ਖੁਸ਼ ਸੀ। ਉਹਨਾਂ ਤੋਂ ਪਹਿਲਾਂ ਮੋਦੀਖਾਨੇ ਵਿੱਚ ਕੁਝ ਲੋਕਾਂ ਨਾਲ ਬਹੁਤ ਮਾੜਾ ਵਰਤਾਓ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਸਨ। ਇਸ ਤੋਂ ਇਲਾਵਾ ਮੋਦੀਖਾਨੇ ਵਿੱਚ ਬਹੁਤ ਸਾਰਾ ਘਪਲਾ ਹੁੰਦਾ ਸੀ। ਪੁਰਾਤਨ ਜਨਮ ਸਾਖੀ ਅਨੁਸਾਰ ਇੱਕ ਦਿਨ ਇੱਕ ਸਾਧੂ ਆਟਾ ਖਰੀਦਣ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਤੱਕੜੀ ਫੜ ਕੇ ਤੋਲਣ ਲੱਗ ਪਏ। ਜਦੋਂ ਗੁਰੂ ਨਾਨਕ ਦੇਵ ਜੀ ਤੋਲਦੇ ਤੋਲਦੇ 11, 12 ਤੋਂ ਬਾਅਦ 13 ਤੇ ਆਏ, 13ਵੇਂ ਤੇ ਜਾ ਕੇ ਉਹਨਾਂ ਦੀ ਸੁਰਤ ਪਰਮਾਤਮਾ ਨਾਲ ਜੁੜ ਗਈ। ਤੇਰਾ ਹਾਂ, ਤੇਰਾ ਹਾਂ ਕਰਦੇ ਰਹੇ, ਤੇਰਾ ਤੇਰਾ ਹੀ ਕਹਿੰਦੇ ਰਹੇ, ਧਾਰਨਾ ਤੋਲੀ ਗਏ। ਇਹ ਸਭ ਦੇਖ ਕੇ ਉਹ ਸਾਧੂ ਬਹੁਤ ਹੈਰਾਨ ਹੋਇਆ ਅਤੇ ਗੁਰੂ ਸਾਹਿਬ ਤੋਂ ਪੁੱਛਣ ਲੱਗਾ, ਇਸ ਤਰ੍ਹਾਂ ਤੋਲਣ ਨਾਲ ਮੋਦੀਖਾਨਾ ਕਿਵੇਂ ਵਸੇਗਾ? ਗੁਰੂ ਜੀ ਨੇ ਉੱਤਰ ਦਿੱਤਾ, ਉਸ ਦੇ ਨਾਮ ਵਿੱਚ ਬਹੁਤ ਬਰਕਤ ਹੈ। ਉਸ ਦੇ ਨਾਮ ਨਾਲ ਕਿਸੇ ਕੋਲ ਵੀ ਕੋਈ ਘਾਟਾ ਨਹੀਂ ਪੈਂਦਾ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਖੁਆਰ ਹੋਇਆ ਫਿਰਦਾ ਹੈ। ਇਹ ਸਭ ਦੇਖ ਕੇ ਜਿਨ੍ਹਾਂ ਨੂੰ ਈਰਖਾ ਸੀ, ਉਹਨਾਂ ਨੇ ਬਹੁਤ ਸ਼ਿਕਾਇਤਾਂ ਕੀਤੀਆਂ। ਪਰ ਜਿੰਨੀ ਵਾਰ ਵੀ ਮੋਦੀਖਾਨੇ ਦਾ ਹਿਸਾਬ ਦੇਖਿਆ ਗਿਆ, ਗੁਰੂ ਜੀ ਦਾ ਕੁਝ ਵੱਧ ਹੀ ਨਿਕਲਦਾ ਰਿਹਾ, ਕਿਉਂਕਿ ਉਹ ਆਪਣੀ ਪੂਰੀ ਤਨਖਾਹ ਘਰ ਨਹੀਂ ਲਿਜਾਂਦੇ ਸਨ, ਸਗੋਂ ਲੋੜ ਅਨੁਸਾਰ ਹੀ ਰਸਦ ਲੈ ਕੇ ਜਾਂਦੇ ਸਨ। ਇੱਕ ਵਾਰ ਬਹੁਤ ਤਕੜੀ ਚੁਗਲੀ ਹੋਣ ਤੇ ਨਵਾਬ ਦੌਲਤ ਖਾਂ ਨੇ ਗੁਰੂ ਜੀ ਨੂੰ ਇੱਕ ਕੋਠੜੀ ਵਿੱਚ ਨਜ਼ਰਬੰਦ ਕਰਕੇ ਮੋਦੀਖਾਨੇ ਦੀ ਛਾਣਬੀਣ ਕਰਵਾਈ। ਹੁਣ ਉਸ ਜਗ੍ਹਾ ਗੁਰਦੁਆਰਾ ਕੋਠੜੀ ਸਾਹਿਬ ਹੈ। ਪਰ ਫਿਰ ਵੀ ਗੁਰੂ ਸਾਹਿਬ ਦੀ ਸਰਕਾਰ ਵੱਲ ਕੁਝ ਵੱਧ ਹੀ ਨਿਕਲਿਆ। ਪਰਮਾਤਮਾ ਦੇ ਨਾਮ ਵਿੱਚ ਸਾਰੇ ਸੰਸਾਰ ਨੂੰ ਇੱਕੋ ਜਿਹਾ ਰਾਸ਼ਨ ਰਸਦ ਵਰਤਾਇਆ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੇਰਾ ਤੇਰਾ ਨਾਮ ਦਾ ਹੋਕਾ ਦਿੱਤਾ।